ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਜਿਵੇਂ ਵੋਟਾਂ ਦਾ ਦੌਰ ਚੱਲ ਰਿਹਾ ਹੈ ਤੇ ਬੀਜੇਪੀ ਦਾ ਵਿਰੋਧ ਹੋ ਰਿਹਾ ਹੈ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਹੈ, ਉਹਦਾ ਵੀ ਵਿਰੋਧ ਹੋ ਰਿਹਾ ਹੈ ਤੇ ਜਿਹੜੀਆਂ ਕਿਸਾਨ ਯੂਨੀਅਨ ਹੈ, ਇਹ ਲਗਾਤਾਰ ਇਹਨਾਂ ਦਾ ਵਿਰੋਧ ਕਰ ਰਹੀਆਂ ਹੈ। ਤੇ ਆਪਾਂ ਇਹਨਾਂ ਸਵਾਲਾਂ ਦੇ ਜਵਾਬ ਲੈਣ ਲਈ ਅੱਜ ਪਹੁੰਚੇ ਆਂ ਪਿੰਡ ਆਲਮਵਾਲਾ ਦੇ ਵਿੱਚ ਸ਼੍ਰੀ ਲੱਖਾ ਸ਼ਰਮਾ ਜੀ, ਜਿਹੜੇ ਕੌਮੀ ਬੁਲਾਰੇ ਹੈ ਭਾਰਤੀ ਕਿਸਾਨ ਯੂਨੀਅਨ, ਕੌਮੀ ਕਿਸਾਨ ਯੂਨੀਅਨ ਦੇ, ਤੇ ਇਹਨਾਂ ਨਾਲ ਆਪਾਂ ਕਰਦੇ ਹਾਂ ਹੁਣ ਗੱਲਬਾਤ। ਸ਼ਰਮਾ ਜੀ, ਜਿਵੇਂ ਬੀਜੇਪੀ ਆਗੂਆਂ ਦਾ ਵਿਰੋਧ ਹੋ ਰਿਹਾ ਹੈ, ਵੀ ਬੀਜੇਪੀ ਆਗੂਆਂ ਦਾ ਜਿਵੇਂ ਮਿੱਡੇ ਪਰਮਪਾਲ ਕੌਰ ਆਈ ਸੀ, ਇੱਥੇ ਡਟ ਕੇ ਵਿਰੋਧ ਹੋਇਆ, ਜਾਂ ਲੰਬੀ ਗੱਲ ਦਫ਼ਤਰ ਖੋਲ੍ਹਿਆ ਗਿਆ, ਉੱਥੇ ਵਿਰੋਧ ਹੋਇਆ। ਉੱਥੇ ਸਿਰਫ ਦੋ ਯੂਨੀਅਨ ਹੀ ਸਾਨੂੰ ਨਜ਼ਰ ਆਈਆਂ, ਵੀ ਇੱਕ ਸਿੱਧੂਪੁਰ ਤੇ ਖੋਸਾ, ਬਾਕੀ ਕੋਈ ਵੀ ਯੂਨੀਅਨ ਉੱਥੇ ਨਜ਼ਰ ਨਹੀਂ ਆਈ। ਇਹਦਾ ਕਾਰਨ ਕੀ ਹੈ ਵੀ ਇਹ ਦੋ ਯੂਨੀਅਨ ਨੇ, ਆਪਣੇ ਹਲਕੇ ਦੇ ਵਿੱਚ ਹੋਰ ਵੀ ਬੜੀ ਯੂਨੀਅਨ ਹੈ, ਪੂਰੀਆਂ ਸਰਗਰਮ ਹੈ, ਫਿਰ ਇਹ ਉੱਥੇ ਕਿਉਂ ਨਹੀਂ ਜਾਂਦੀਆਂ?
ਨਹੀਂ ਨਹੀਂ, ਵੈਸੇ ਹੀ ਕੋਈ ਪ੍ਰੋਗਰਾਮ ਦਾ ਨਹੀਂ ਪਤਾ ਲੱਗਿਆ ਹੋਣਾ ਜਾਂ ਨਹੀਂ ਗਈਆਂ। ਸਾਰੇ ਹੀ ਐਸਕੇਐਮ ਹੀ ਸਵਾਲ ਜਵਾਬ ਦਾ ਸਾਨੂੰ ਜੋ ਐਸਕੇਐਮ ਨੇ ਦਿੱਤਾ ਹੈ ਪ੍ਰੋਗਰਾਮ, ਔਰ ਸਾਰੇ ਹੀ ਪੂਰੇ ਭਾਰਤ 'ਚ ਹੀ ਇਹ ਸਵਾਲ ਜਵਾਬ ਹੋ ਰਹੇ, ਇਕੱਲੇ ਪੰਜਾਬ 'ਚ ਨਹੀਂ, ਜਿੱਥੇ ਜਿੱਥੇ ਵੀ ਇਲੈਕਸ਼ਨ ਹੋਏ ਆ। ਇਹ ਜਥੇਬੰਦੀਆਂ ਨੂੰ ਪਤਾ ਲੱਗ ਗਿਆ ਹੋਣਾ ਕੋਈ ਲੋਕਲ ਲੈਵਲ ਤੇ ਉਹਨਾਂ ਨੇ ਕੀਤੇ ਸਵਾਲ, ਔਰ ਕਰਨੇ ਵੀ ਬਣਦੇ, ਵਧੀਆ ਗੱਲ ਆ। ਸਾਰੀਆਂ ਜਥੇਬੰਦੀਆਂ ਆਪਦਾ ਆਪਦਾ ਜਿਹੜਾ ਫਰਜ਼ ਨਿਭਾ ਰਹੀਆਂ। ਬਾਈ ਚਾਂਸ ਹੀ ਨਹੀਂ ਮਿਲੇ। ਹੁਣ ਜਿਵੇਂ ਡੋਕ ਪਿੰਡ 'ਚ ਸਾਡੀ ਜਥੇਬੰਦੀ ਨੇ ਵੀ ਸਵਾਲ ਕਰਿਆ, ਮੁਕਤਸਰ ਸਾਹਿਬ ਕਾਕੇ ਬਰਾੜ ਨੂੰ ਸਵਾਲ ਕਰਿਆ। ਇੱਥੇ ਸਾਡੇ ਕੋਲੇ ਜਿਹਦੇ ਵੀ, ਜੇ ਸਾਡੇ ਵੀ ਕੋਈ ਆਉਂਦਾ ਸਿਆਸੀ ਲੀਡਰ, ਚਾਹੇ ਬੀਜੇਪੀ ਦਾ ਆਵੇ, ਚਾਹੇ ਕੋਈ ਉਹਦਾ ਆਵੇ, ਆਪ ਪਾਰਟੀ ਦਾ ਆਵੇ, ਕੋਈ ਹੋਰ ਵੀ ਸਿਆਸੀ ਲੀਡਰ ਕਿਸੇ ਵੀ ਧਿਰ ਨਾਲ ਸੰਬੰਧਿਤ ਆਉਂਦੇ, ਅਸੀਂ ਲੋਕਾਂ ਦੇ ਸਵਾਲ ਸਾਡਾ ਫਰਜ਼ ਹੈ ਕਰਨਾ, ਅਸੀਂ ਸਵਾਲ ਕਰਾਂਗੇ।
ਲੱਖਾ ਜੀ, ਇੱਕ ਪਾਸੇ ਤੁਸੀਂ ਗੈਰ ਰਾਜਨੀਤਿਕ ਯੂਨੀਅਨ ਦੇ ਨਾਅਰੇ ਲਾਉਂਦੇ ਹੋ, ਜਿੰਦਾਬਾਦ ਦੇ ਨਾਅਰੇ ਲਾਉਂਦੇ ਹੋ, ਪਰ ਤੁਹਾਡੇ ਕਿਸਾਨ ਯੂਨੀਅਨ ਦੇ ਵਿੱਚ ਜਿਹੜੇ ਕਿਸਾਨ ਆ, ਉਹ ਕਿਸੇ ਨਾ ਕਿਸੇ ਪਾਰਟੀ ਨਾਲ ਤਾਂ ਜੁੜੇ ਹੋਣਗੇ, ਕਿਸੇ ਨਾ ਕਿਸੇ ਨੂੰ ਤਾਂ ਕਿਸੇ ਨਾ ਕਿਸੇ ਪਾਰਟੀ ਨੂੰ ਤਾਂ ਵੋਟ ਪਾਉਣਗੇ। ਵੀ ਵੋਟ ਉਹਨਾਂ ਨੂੰ ਸਿਆਸੀ ਪਾਰਟੀਆਂ ਨੂੰ ਪਾਓਗੇ ਕਿ ਉਹਨਾਂ ਦਾ ਵਿਰੋਧ ਕਰੋਗੇ ਸਾਰੀ ਪਾਰਟੀਆਂ ਦਾ?
ਵੋਟ ਪਾਉਣਾ ਹਰ ਇੱਕ ਦਾ ਮੌਲਿਕ ਅਧਿਕਾਰ ਹੈ। ਨਾ ਤਾਂ ਅਸੀਂ ਕਿਸੇ ਨੂੰ ਆਹਨੇ ਆ ਵੋਟ ਪਾਓ, ਨਾ ਅਸੀਂ ਆਹਨੇ ਆ ਵੋਟ ਨਾ ਪਾਓ। ਹਰ ਇੱਕ ਦਾ ਆਪਦਾ ਹੈਗਾ। ਜਿੰਨੇ ਕੁ ਸਾਡੀ, ਜਿਵੇਂ ਸਾਡੀ ਜਥੇਬੰਦੀ ਦਾ ਸੰਵਿਧਾਨ ਆ, ਅਸੀਂ ਆਪਦੀ ਜਥੇਬੰਦੀ ਪ੍ਰਤੀ ਸੰਵੇਦਨਸ਼ੀਲ ਆ, ਅਸੀਂ ਆਪਦੇ ਜਿਹੜੇ ਆ ਜਵਾਬਦੇਹ ਆ ਲੋਕਾਂ ਨੂੰ ਉਸ ਪ੍ਰਤੀ। ਅਸੀਂ ਜਿੰਨੇ ਵੀ ਸਾਡੇ ਆਗੂ ਆ, ਚਾਹੇ ਪਿੰਡ ਦੀ ਇਕਾਈ ਦਾ ਪ੍ਰਧਾਨ ਹੋਵੇ, ਸਾਡਾ ਕੋਈ ਅਹੁਦੇਦਾਰ ਹੋਵੇ, ਜ਼ਿਲ੍ਹੇ ਦਾ ਹੋਵੇ, ਬਲਾਕ ਦਾ ਹੋਵੇ, ਪੰਜਾਬ ਦਾ ਹੋਵੇ, ਅਸੀਂ ਕਿਸੇ ਵੀ ਸਿਆਸੀ ਧਿਰ ਨਾਲ ਧਿਰ ਨਹੀਂ ਬਣਦੇ, ਅਸੀਂ ਉਹਦੇ ਗੋਡੀ ਨਹੀਂ ਲੱਗਦੇ, ਅਸੀਂ ਉਹਦੀ ਹਾਜ਼ਰੀ ਨਹੀਂ ਭਰਦੇ। ਹਾਂ, ਜੇ ਕੋਈ ਇਹ ਆਖੇ ਵੀ ਅਸੀਂ ਮੰਗ ਪੱਤਰ ਦੇਣ ਜਾਂਦੇ ਹਾਂ ਲੋਕਾਂ ਪਿੱਛੇ, ਜਿਹੜੀ ਵੀ ਸੱਤਾ ਧਿਰ ਪਾਰਟੀ, ਉਹਨੂੰ ਮੰਗ ਪੱਤਰ ਹੁਣ ਅਸੀਂ ਖੁੱਡੀਆਂ ਨੂੰ ਵੀ ਦਿੱਤੇ ਆ, ਦੁੱਧ ਪਿੱਛੇ ਵੀ ਦਿੱਤੇ ਆ, ਜਦੋਂ ਦੁੱਧ ਦੇ ਰੇਟ ਨਹੀਂ ਸੀ। ਜੇ ਕੋਈ ਦਵਾਈਆਂ ਪ੍ਰਤੀ ਵੀ ਆ, ਬੀਆਂ ਪ੍ਰਤੀ ਵੀ ਮੰਗ ਪੱਤਰ ਆ ਸਾਡੇ, ਜਿਹੜਾ ਸਬਸਿਡੀਆਂ ਨਹੀਂ ਮਿਲ ਰਹੀਆਂ ਸੀ ਕਿਸਾਨਾਂ ਨੂੰ ਸੰਦਾਂ ਤੇ, ਉਹਦੇ ਪ੍ਰਤੀ ਵੀ ਅਸੀਂ ਮੰਗ ਪੱਤਰ ਆ, ਪਰਚਿਆਂ ਸੰਬੰਧੀ ਵੀ ਮੰਗ ਪੱਤਰ ਆ। ਬੀਬੀ ਬਲਜੀਤ ਕੌਰ ਨੂੰ ਵੀ ਮਿਲਦੇ ਰਹਿੰਦੇ ਅਸੀਂ, ਭਗਵੰਤ ਮਾਨ ਨੂੰ ਵੀ ਮਿਲੇ ਆ ਅਸੀਂ ਪੱਤਰਿਆਂ ਵਾਲੀ ਜਦੋਂ ਆਇਆ ਸੀ ਉੱਥੇ, ਅਸੀਂ ਮੀਤ ਹੇਅਰ ਨੂੰ ਵੀ ਮਿਲੇ ਆ ਟਿਊਬਵੈੱਲ ਕਾਰਪੋਰੇਸ਼ਨ ਦਾ ਦਫ਼ਤਰ ਰੋਕਣ ਵਾਸਤੇ। ਅਸੀਂ ਮੰਗ ਪੱਤਰ ਤਾਂ ਦਿੰਦੇ ਆ, ਪਰ ਅਸੀਂ ਕਿਸੇ ਦੇ ਗੋਡੀ ਨਹੀਂ ਲੱਗਦੇ, ਕਿਸੇ ਦੀ ਹਾਜ਼ਰੀ ਨਹੀਂ ਭਰਦੇ, ਚਾਹੇ ਕਿਸੇ ਵੀ ਸਿਆਸੀ ਪਾਰਟੀ, ਔਰ ਭਰਨੀ ਵੀ ਨਹੀਂ ਚਾਹੀਦੀ ਜੇ ਅਸੀਂ ਆਪਦੇ ਆਪ ਨੂੰ ਗੈਰ ਰਾਜਨੀਤਿਕ ਆਹਨੇ ਆ। ਹਾਂ, ਵੋਟ ਪਾਉਣਾ ਨਾ ਪਾਉਣਾ ਉਹਦਾ ਅਧਿਕਾਰ ਆ, ਅਸੀਂ ਤਾਂ ਆਪਦੇ ਪਰਿਵਾਰ 'ਚ ਵੀ ਨਹੀਂ ਆਂਹਦੇ। ਔਰ ਮੇਰਾ ਜਿਹੜਾ ਨਿੱਜੀ ਗੱਲ ਆ ਬਾਈ, ਨਿੱਜੀ ਰਾਏ ਆ, ਮੈਂ ਪਿਛਲੇ 2-3 ਸਾਲਾਂ ਤੋਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਉਂਦਾ, ਮੇਰੀ ਆਪਣੀ ਸੋਚ ਆ।
ਤੁਸੀਂ ਮਤਲਬ ਸਿਰਫ ਬੀਜੇਪੀ ਦਾ ਹੀ ਵਿਰੋਧ ਕਰਦੇ ਹੋ? ਜਿਵੇਂ ਵੇਖਿਆ ਗਿਆ ਹੈ ਕਿ ਹੰਸਰਾਜ ਹੰਸ ਦਾ ਜਾਂ ਜਿੱਥੇ ਵੀ ਖੜੇ ਹੋਏ ਆ, ਬੀਬੀ ਪ੍ਰਨੀਤ ਕੌਰ ਹੈ, ਜੋ ਵੀ ਖੜੇ ਹੋਏ ਆ, ਇਹਨਾਂ ਦਾ ਵਿਰੋਧ ਜ਼ਿਆਦਾ ਹੁੰਦਾ ਹੈ। ਇਹਨਾਂ ਦਾ ਵਿਰੋਧ ਕਰਦੇ ਹੋ ਤੁਸੀਂ, ਜਾਂ ਤੁਸੀਂ ਦੂਜੀਆਂ ਜਿਹੜੀਆਂ ਪਾਰਟੀਆਂ, ਅਕਾਲੀ ਦਲ ਹੈ, ਕਾਂਗਰਸ ਹੈ, ਹੋਰ ਪਾਰਟੀਆਂ, ਆਮ ਆਦਮੀ ਪਾਰਟੀ ਹੈ, ਇਹਨਾਂ ਦਾ ਵੀ ਵਿਰੋਧ ਕਰਦੇ ਹੋ ਕਿ ਸਿਰਫ ਤੁਸੀਂ ਉਹ ਮੱਛੀ ਦੀ ਅੱਖ ਵਾਂਗੂ ਇਕੱਲੀ ਸਿਰਫ ਬੀਜੇਪੀ ਤੇ ਨਿਸ਼ਾਨਾ ਰੱਖਿਆ ਵੀ ਇਸੇ ਦਾ ਹੀ ਵਿਰੋਧ ਕਰਨਾ ਆਪਾਂ?
ਬੀਜੇਪੀ ਤੇ ਨਿਸ਼ਾਨਾ ਸਾਡਾ ਖਾਸ ਹੈ, ਕਿਉਂਕਿ ਜ਼ੁਲਮ ਸਭ ਤੋਂ ਵੱਧ ਬੀਜੇਪੀ ਨੇ ਕੀਤਾ। ਮੋਦੀ ਦੇ ਰਾਜ 'ਚ ਸਾਡੇ ਲਖੀਮਪੁਰ ਖੀਰੀ ਇਹਨਾਂ ਦੇ ਗੁੰਡਿਆਂ ਨੇ ਲਤਾੜ ਕੇ ਮਾਰਤੇ ਕਿਸਾਨ। ਸਾਡੀਆਂ ਰੋਟੀ ਪਕਾਉਂਦੀਆਂ ਭੈਣਾਂ ਤੇ ਟਿਕਰੀ ਬਾਰਡਰ ਤੇ ਟਰੱਕ ਚੜ੍ਹਿਆ, 750 ਸਾਡਾ ਕਿਸਾਨ ਮਜ਼ਦੂਰ ਸ਼ਹੀਦ ਕੀਤਾ। ਵਿਦਿਆਰਥੀ ਵਰਗ ਤੇ ਡਾਂਗਾਂ ਇਹਨਾਂ ਨੇ ਵਰ੍ਹਾਈਆਂ ਹੱਕ ਮੰਗਦਿਆਂ ਤੇ। ਸਾਰਾ ਭਾਰਤ ਦਾ ਸਰਮਾਇਆ ਵੇਚਤਾ ਅਡਾਨੀਆਂ ਅੰਬਾਨੀਆਂ ਤੋਂ ਲੈ ਕੇ, ਔਰ ਇਹੋ ਜਿਹੇ ਕਾਨੂੰਨ ਕਰਤੇ, ਲੇਬਰ ਲਾ ਖਤਮ ਕਰਤਾ। 365 ਦਿਨ ਕੰਮ ਮੰਗਦੇ ਸੀ ਨਰੇਗਾ ਦਾ, ਉਹ ਨਹੀਂ ਇਹ ਦੇ ਰਹੇ। 6 ਮਰਲਿਆਂ ਦਾ ਪਲਾਟ ਸੀ ਮਜ਼ਦੂਰਾਂ ਨੂੰ, ਉਹ ਨਹੀਂ ਮਿਲੇ। ਜਿਹੜੀ ਪੰਚਾਇਤੀ ਜ਼ਮੀਨਾਂ 'ਚ ਹਿੱਸਾ ਸੀ, ਉਹ ਨਹੀਂ ਮਿਲਿਆ। ਮੁੱਕਦੀ ਗੱਲ ਹੈ, ਜ਼ੁਲਮ ਦੀ ਇੰਤਹਾ ਕਰਤਾ ਮੋਦੀ ਨੇ। ਇਸ ਕਰਕੇ ਸਾਡਾ ਫੋਕਸ ਮੇਨ ਬੀਜੇਪੀ ਤੇ ਆ, ਪਰ ਅਸੀਂ ਸਾਰੀਆਂ ਜਿੰਨੀਆਂ ਵੀ ਸੱਤਾ ਧਿਰ ਪਾਰਟੀਆਂ ਪੂਰੇ ਭਾਰਤ 'ਚ, ਵੱਖ-ਵੱਖ ਰਾਜਾਂ 'ਚ ਵੱਖ-ਵੱਖ ਸਿਆਸੀ ਪਾਰਟੀਆਂ ਸੱਤਾ ਭੋਗ ਰਹੀਆਂ, ਅਸੀਂ ਉਹਨਾਂ ਨੂੰ ਲੋਕਾਂ ਦੇ ਸਵਾਲ ਕਰਦੇ ਹਾਂ ਔਰ ਕਰਦੇ ਰਵਾਂਗੇ। ਔਰ ਐਸਕੇਐਮ ਨੇ ਵੀ ਇਹ ਪ੍ਰੋਗਰਾਮ ਦਿੱਤਾ ਔਰ ਆਮ ਪਾਰਟੀ ਨੂੰ ਅਸੀਂ ਸਵਾਲ ਕਰੇ ਆ, ਕਿਉਂਕਿ ਉਹ ਵੀ ਸੱਤਾ 'ਚ ਆ। ਦੂਜੀਆਂ ਨੇ ਜਿਹੜੀਆਂ ਨੇ, ਜਿਹੜੇ ਸਾਡੇ ਐਮਪੀ ਬਣੇ ਆ, ਉਹਨਾਂ ਨੇ ਸਾਡੀਆਂ ਜਦੋਂ ਪੰਜਾਬ ਦੀਆਂ ਮੰਗਾਂ, ਪੰਜਾਬ ਦੀ ਆਵਾਜ਼ ਨਹੀਂ ਉਠਾਈ, ਉਹਨਾਂ ਨੂੰ ਵੀ ਅਸੀਂ ਸਵਾਲ ਕਰਿਆ। ਐਨਐਸਏ ਲਾਇਆ ਸਾਡੇ ਨੌਜਵਾਨਾਂ ਤੇ, ਪੰਜਾਬੀਆਂ ਤੇ, ਅਸੀਂ ਉਹਨਾਂ ਬਾਰੇ ਵੀ ਸਵਾਲ ਕਰਦੇ ਹਾਂ। ਸਿੱਖ ਜਥੇਬੰਦੀਆਂ ਦੀ ਰਿਹਾਈ ਆ, ਸਾਡੇ ਬੁੱਧੀਜੀਵੀਆਂ ਦੀ ਰਿਹਾਈ ਆ, ਬਹੁਤ ਸਾਰੇ ਜਿੰਨੇ ਵੀ ਮਸਲੇ ਆ ਸਾਡੇ, ਜਿਵੇਂ ਰੁਜ਼ਗਾਰ ਮੰਗਦੇ ਆ ਲੋਕ, ਉਹਨਾਂ ਤੇ ਸਵਾਲ ਕਰਦੇ ਹਾਂ ਅਸੀਂ ਵੀ ਕਿਉਂ ਨਹੀਂ ਰੁਜ਼ਗਾਰ ਮਿਲਦਾ, ਸਾਡਾ ਪੜ੍ਹਿਆ ਲਿਖਿਆ ਯੂਥ ਕਿਉਂ ਪਲਾਇਨ ਕਰੀ ਜਾਂਦਾ। ਜਿਹੜਾ ਸਾਡੇ ਹੁਣ ਇਹਨਾਂ ਨੇ ਆ ਨਵੀਆਂ ਕਰਤੂਤਾਂ ਕੀਤੀਆਂ ਸਰਕਾਰਾਂ ਨੇ, ਜਿਹੜਾ ਹੈਗਾ ਵੀ ਜਿਹੜਾ ਬੋਲਦਾ ਉਹਦੀ ਆਵਾਜ਼ ਦਬਾ ਦਿਓ, ਜਿਹੜਾ ਸਵਾਲ ਕਰਦਾ ਪੁਲਿਸ ਤਸ਼ੱਦਦ ਕਰਦੀ ਹੈ, ਵਕੀਲ ਨਹੀਂ ਬਖਸ਼ੇ। ਸਾਡਾ ਜਿਹੜਾ ਮੰਡੀਆਂ 'ਚ ਜਿਹੜਾ ਹੈ ਕਿਸਾਨ ਆ ਰੁਲ ਰਿਹਾ, ਪੂਰੇ ਪੁਖਤਾ ਪ੍ਰਬੰਧ ਨਹੀਂ ਕੀਤੇ, ਆ ਢੋਆ ਢੁਆਈ ਪਿੱਛੇ ਕਿੰਨਾ ਹੋਈ ਜਾਂਦਾ, ਜਿਹੜੀ ਕੁਰਕੀ ਆਈ ਜਾਂਦੀ ਬੈਂਕਾਂ ਦੀ, ਸਾਡੀ ਸੁਸਾਇਟੀ ਦਾ ਰੌਲਾ, ਅਸੀਂ ਉਹਦੇ ਪਿੱਛੇ ਮੰਗ ਪੱਤਰ ਦਿੱਤੇ ਆ ਔਰ ਵਿਜੀਲੈਂਸ ਤੋਂ ਅਸੀਂ ਉਹਦੀ ਜਾਂਚ ਕਰਵਾਈ ਜਾਂਦੇ ਆ, ਪਰ ਪਰਨਾਲਾ ਉੱਥੇ ਦਾ ਉੱਥੇ, ਕੋਈ ਬਾਹਲਾ ਬਦਲਾਅ ਨਹੀਂ ਆਇਆ। ਅਸੀਂ ਸਵਾਲ ਸਾਰੀਆਂ ਪਾਰਟੀਆਂ ਨੂੰ ਕਰਦੇ ਆ ਔਰ ਕਰਨੇ ਵੀ ਬਣਦੇ ਆ।
ਲੱਖਾ ਜੀ, ਕਿਸਾਨ ਯੂਨੀਅਨ ਦੇ ਵਿੱਚ ਕਈ ਇਹੋ ਜਿਹੇ ਵੀ ਆਗੂ ਹੈਗੇ ਆ ਜਿਹੜੇ ਕਿਸਾਨ ਯੂਨੀਅਨ ਦੇ ਵਿੱਚ ਵੀ ਕੰਮ ਕਰਦੇ ਆ ਤੇ ਸਿਆਸੀ ਪਾਰਟੀਆਂ ਦੇ ਵੀ ਰੋਟੀ ਸੇਕਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੈਗੇ ਆ ਵਿੱਚ ਵਿੱਚ ਕਾਲੀਆਂ ਭੇਡਾਂ ਹੁੰਦੀਆਂ ਹੀ ਆ, ਜਿਵੇਂ ਕਾਂਗਿਆਰੀ ਹੁੰਦੀ ਆ ਬਾਈ, ਜਿਵੇਂ ਗੁੱਲੀ ਡੰਡਾ ਜੰਮ ਪੈਂਦਾ ਆਪੇ ਹੀ ਕਣਕ ਦੇ ਨਾਲ। ਕੁਝ ਲੋਕ ਹੈਗੇ ਆ ਜਿਹੜਿਆਂ ਨੇ ਕਿਸਾਨ ਜਥੇਬੰਦੀਆਂ ਦੀ ਆੜ 'ਚ ਸਹਾਰਾ ਲਿਆ, ਮੋਢਾ ਵਰਤਦੇ ਆ ਸਾਡਾ, ਪਰ ਸਾਡੀ ਜਥੇਬੰਦੀ 'ਚ ਵਾਹਿਗੁਰੂ ਦੀ ਕਿਰਪਾ ਸੀ, ਜਿਹੜੇ ਸੰਵਿਧਾਨ ਤੇ ਖੜੇ ਆ, ਸਾਡੇ ਪੰਜਾਬ ਪ੍ਰਧਾਨ ਸਰਦਾਰ ਬਿੰਦਰ ਸਿੰਘ ਬੋਲੇਵਾਲਾ ਤੋਂ ਲੈ ਕੇ ਸਾਡੇ ਇਕਾਈ ਪ੍ਰਧਾਨਾਂ ਤੱਕ ਸਾਰੇ ਗੈਰ ਰਾਜਨੀਤਿਕ ਬੰਦੇ। ਅਸੀਂ ਕਿਸੇ ਵੀ ਪਾਰਟੀ ਦੇ ਸਾਡੇ ਬੰਦੇ ਮੋਢਾ ਨਹੀਂ ਵਰਤਦੇ ਔਰ ਨਾ ਕਿਸੇ ਦੇ ਗੋਡੀ ਲੱਗਦੇ ਆ। ਔਰ ਜੋ ਸਾਡਾ ਸੰਵਿਧਾਨ ਅਸੀਂ ਕੌਮੀ ਕਿਸਾਨ ਯੂਨੀਅਨ ਦਾ ਹੈਗਾ, ਉਹ ਤੇ ਅਸੀਂ ਪਹਿਰਾ ਦਿੰਨੇ ਆ। ਜੇ ਕੋਈ ਸਾਨੂੰ ਲੱਗਦਾ ਵੀ ਸਾਡਾ ਬੰਦਾ ਕੋਈ ਪਿੰਡ ਦੀ ਇਕਾਈ ਦਾ ਪ੍ਰਧਾਨ ਵੀ ਕਿਸੇ ਸਿਆਸੀ ਧਿਰ ਦੀ ਹਾਜ਼ਰੀ ਭਰਦਾ, ਅਸੀਂ ਉਹਨੂੰ ਪਹਿਲਾਂ ਤਾਂ ਅਸੀਂ ਨੋਟਿਸ ਦਿੰਨੇ ਆ, ਉਹਨੂੰ ਆਹਨੇ ਆ ਵੀ ਨਹੀਂ ਮਿੱਤਰਾ, ਇਹ ਕੰਮ ਨਹੀਂ, ਤੇ ਅਸੀਂ ਉਹਨੂੰ ਕਿਨਾਰੇ ਕਰ ਦਿੰਨੇ ਆ ਬਾਈ ਜੀ।
ਜਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਅਸੀਂ ਬਹੁਤ ਕੁਝ ਦਿੱਤਾ, 4300 ਜਮ੍ਹਾਂ ਦਿੱਤੀਆਂ, ਜਿਹੜੇ ਘਰੇ ਆ ਕੇ ਮਤਲਬ ਬੰਦੇ ਆ, ਮੁਲਾਜ਼ਮ ਆਉਂਦੇ ਆ ਤੇ ਉਹਨਾਂ ਨੂੰ ਸੁਵਿਧਾ ਦੇ ਜਾਂਦੇ ਆ। ਉਹ ਕਹਿੰਦੇ ਵੀ ਅਸੀਂ 43,000 ਨੌਕਰੀਆਂ ਦਿੱਤੀਆਂ ਤੇ ਕਿਸੇ ਤੋਂ ਇੱਕ ਪੈਸਾ ਵੀ ਨਹੀਂ ਲਿਆ। ਤੇ ਮਤਲਬ ਹੋਰ ਵੀ ਬੜੀਆਂ ਹੋਇਆ, ਤੇ ਕਹਿੰਦੇ ਭ੍ਰਿਸ਼ਟਾਚਾਰ ਬੰਦ ਕਰਤਾ, ਅਸੀਂ ਨਸ਼ੇ ਤੇ ਵੀ ਥੋੜਾ ਬਹੁਤ ਵੀ ਅੱਗੇ ਨਾਲੋਂ ਜ਼ਿਆਦਾ ਕਾਬੂ ਪਾ ਲਿਆ। ਤੇ ਤੁਸੀਂ ਫੇਰ ਪੰਜਾਬ ਸਰਕਾਰ ਦਾ ਕਿਹੜੀਆਂ ਗੱਲਾਂ ਨੂੰ ਲੈ ਕੇ ਵਿਰੋਧ ਕਰ ਰਹੇ ਹੋ? ਜੇ
ਤੁਹਾਡੀ ਗੱਲ ਜਾਇਜ਼ ਹੈ, ਜਿਹੜੀ ਗੱਲ ਤੇ ਅਸੀਂ ਵਿਰੋਧ ਕਰਦੇ ਹਾਂ ਪੰਜਾਬ ਸਰਕਾਰ ਦਾ, ਇਹਨਾਂ ਨੇ ਪਹਿਲਾਂ ਤਾਂ ਖਰਾਬਾ ਨਹੀਂ ਦਿੱਤਾ ਜੀ, ਮੁਆਵਜ਼ਾ ਨਹੀਂ ਮਿਲਿਆ, ਕਿੰਨੇ ਕਿਸਾਨਾਂ ਦੀ ਫਸਲ ਸੜ ਕੇ ਸੁਆਹ ਹੋ ਗਈ, ਕੋਈ ਮੁਆਵਜ਼ਾ ਨਹੀਂ, ਗੜੇਮਾਰੀ ਹੋਈ, ਕੋਈ ਮੁਆਵਜ਼ਾ ਨਹੀਂ, ਬੈਂਕਾਂ ਦੀ ਕੁਰਕੀ ਨਿਰੰਤਰ ਆਈ ਜਾਂਦੀ, ਸੁਸਾਇਟੀਆਂ 'ਚ ਸੰਮਣ ਆਈ ਜਾਂਦੇ ਆ ਔਰ ਮੇਰੇ ਪਿੰਡ 'ਚ ਹੀ ਆਈ ਜਾਂਦੇ ਆ। ਇਹਨਾਂ ਨੇ ਕਿਸਾਨਾਂ ਦੇ ਜਿਹੜੇ ਮਾਮਲੇ ਦਰਜ ਸੀ, ਪਰਚੇ ਸੀ, ਕਹਿ ਕੇ ਭਗਵੰਤ ਮਾਨ ਸਰਕਾਰ ਨੇ ਆ ਕਿੱਡਾ ਵੱਡਾ ਆਪਣਾ ਮਾਮਲਾ ਨਰੰਗ ਵਾਲਾ, 300 ਕਿਸਾਨ ਨਾਮਜ਼ਦ ਆ, ਮੰਗ ਪੱਤਰ ਅਸੀਂ ਮੀਤ ਹੇਅਰ ਨੂੰ, ਖੁੱਡੀਆਂ ਨੂੰ, ਉਹ ਜਿਹੜਾ ਪਹਿਲਾਂ ਇਹਨਾਂ ਦਾ ਖੇਤੀਬਾੜੀ ਮੰਤਰੀ ਸੀ ਉਹਨੂੰ ਦਿੱਤੇ, ਬੀਬੀ ਬਲਜੀਤ ਕੌਰ ਨੂੰ ਮੰਗ ਪੱਤਰ, ਭਗਵੰਤ ਮਾਨ ਨੂੰ ਮੇਲਾਂ ਪਾਈਆਂ, ਕੁਛ ਨਹੀਂ ਹੋਇਆ। ਕਿਸਾਨਾਂ ਤੇ ਮਜ਼ਦੂਰਾਂ ਤੇ ਦਰਜ ਪਰਚੇ ਕੈਂਸਲ ਨਹੀਂ ਕਰੇ ਇਹਨਾਂ ਨੇ, ਵਾਪਸ ਨਹੀਂ ਲਏ ਕੇਸ। ਇਸ ਕਰਕੇ ਅਸੀਂ ਇਹਨਾਂ ਨੂੰ ਸਵਾਲ ਕਰਦੇ ਹਾਂ, ਇਹਨਾਂ ਨੂੰ ਵਿਰੋਧ ਕਰਦੇ ਹਾਂ। ਜਿਵੇਂ ਕਾਰਪੋਰੇਸ਼ਨ ਦਫ਼ਤਰ ਆ, ਆਪਣਾ ਟਿਊਬਵੈੱਲ ਕਾਰਪੋਰੇਸ਼ਨ ਦਾ ਦਫ਼ਤਰ ਇੱਥੋਂ ਸ਼ਿਫਟ ਹੋ ਗਿਆ, NOC ਲੈਣ ਪਿੱਛੇ ਸੰਗਰੂਰ ਧੱਕੇ ਖਾਣੇ ਪੈਂਦੇ ਆ। ਅਸੀਂ ਸੰਘਰਸ਼ ਕੀਤਾ ਸੰਯੁਕਤ ਮੋਰਚੇ ਦੇ ਨਾਲ ਮਿਲ ਕੇ ਕੌਮੀ ਕਿਸਾਨ ਜਥੇਬੰਦੀ ਨੇ ਔਰ ਸਫਲ ਹੋਏ ਅਸੀਂ, SDO rank ਤੱਕ ਇੱਥੇ ਰੱਖਿਆ। ਖਾਲੇ ਨਹੀਂ ਬਣ ਰਹੇ, ਬਹੁਤ ਸਾਰੇ ਮਸਲੇ ਆ। ਛੱਪੜ ਆ ਸਾਡੇ, ਦੇਖੋ, ਉਹ ਚਿੱਟਾ ਹਾਥੀ ਬਣਾ ਕੇ ਉਹ ਠੱਲਤਾ, ਉਹ ਬਣਾ ਕੇ ਥੋੜੇ ਥੋੜੇ ਉਹ ਥੋੜੇ ਥੋੜੇ ਉਹ ਬਣਾ ਕੇ ਇਹਨਾਂ ਨੇ ਠੱਲ ਤੇ ਉਹ। ਇਸ ਕਰਕੇ ਜਿਹੜੇ ਕੰਮ ਆ ਸਾਡੇ ਜਿਹੜੇ ਨਹੀਂ ਹੋ ਰਹੇ, ਉਹਨਾਂ ਵਾਸਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਸਵਾਲ ਕਰਦੇ ਆ ਔਰ ਕਰਨੇ ਬਣਦੇ ਆ। ਇਸ ਕਰਕੇ ਅਸੀਂ ਇਹਨਾਂ ਨੂੰ ਵੀ ਕਟਹਿਰੇ 'ਚ ਠੱਲਿਆ ਹੋਇਆ। ਹੁਣ ਜਿਹੜਾ ਹੈਗਾ ਬਹੁਤ ਸਾਰੇ ਮਸਲੇ ਆ, ਵੀ ਕੀ ਖਰਾਬਾ ਨਹੀਂ ਮਿਲਣਾ ਚਾਹੀਦਾ? ਇੱਕ ਮਜ਼ਦੂਰ ਦੀਆਂ ਬੱਕਰੀਆਂ ਮਰ ਗਈਆਂ, ਸੜ ਕੇ ਸੁਆਹ ਹੋ ਗਈਆਂ ਯਾਰ, ਉਹਨੂੰ ਮੁਆਵਜ਼ਾ ਨਹੀਂ ਮਿਲਣਾ ਚਾਹੀਦਾ? ਲੱਪੀ ਸਕਿਨ ਨਾਲ ਪਸ਼ੂ ਮਰ ਗਏ ਕਿਸਾਨਾਂ ਦੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਣਾ ਚਾਹੀਦਾ? ਤੇ ਜਿਹੜਾ ਇਹ ਆਂਹਦੇ ਅਸੀਂ ਕੰਟਰੋਲ ਕਰਤਾ ਨਸ਼ਿਆਂ ਤੇ, 100 ਰੁਪਏ ਦੀ ਸਿਰਿੰਜ ਭਰੀ ਭਰਾਈ ਮਿਲ ਜਾਂਦੀ ਆ। ਉਹਦੇ ਅਸੀਂ ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ, ਸਾਡੀ ਜਥੇਬੰਦੀ ਨੂੰ ਵਿਸ਼ੇਸ਼, ਵੀ ਇੱਕ ਲੀਡਰ ਆਉਂਦਾ, ਉਹਨੂੰ 300-300 ਬੰਦਾ ਤੁਸੀਂ ਪ੍ਰੋਟੈਕਸ਼ਨ ਵਾਸਤੇ ਦੇ ਛੱਡਿਆ। ਕੀ ਸਾਡੇ ਲੋਕਾਂ ਦੀ ਸੇਫਟੀ ਨਹੀਂ, ਪ੍ਰੋਟੈਕਸ਼ਨ ਹੈ ਨਹੀਂ? ਤੁਰੇ ਜਾਂਦਿਆਂ ਨੂੰ ਕਿੰਨੇ ਬੰਦਿਆਂ ਨੂੰ ਗੋਲੀਆਂ ਵੱਜ ਗਈਆਂ, ਕਿੰਨੀਆਂ ਲੁੱਟਾਂ ਖੋਹਾਂ ਹੋਈ ਜਾਂਦੀਆਂ। ਔਰ ਪਿੱਛੇ ਜਿਹੇ ਤੁਸੀਂ ਦੇਖਿਆ ਹੀ ਆ, ਮੇਰੇ ਪਿੰਡ 'ਚ ਹੀ 8-9 ਮੁੰਡੇ ਜਿਹੜੇ ਨਸ਼ੇ ਨਾਲ ਮਰ ਗਏ। ਝੋਰੜਾਂ ਪਿੰਡ 'ਚ ਕੀ ਹਾਲ ਆ, ਰਾਣੀ ਵਾਲੇ, ਮਿੱਡੇ, ਕੀ ਹੱਬ ਬਣਿਆ ਹੋਇਆ ਸਾਡੇ ਲੋਕ ਇਹ, ਵੀ ਇੰਨਾ ਜ਼ਿਆਦਾ ਜ਼ੁਲਮ ਹੋਈ ਜਾਂਦਾ। ਔਰ ਸਵਾਲ ਫਿਰ ਲੋਕ ਕਿਉਂ ਨਾ ਕਰਨਗੇ?
ਲੱਖਾ ਜੀ, ਤੁਸੀਂ ਕੌਮੀ ਕਿਸਾਨ ਯੂਨੀਅਨ ਪੰਜਾਬ ਦੇ ਮੁੱਖ ਬੁਲਾਰੇ ਹੋ। ਤੁਸੀਂ ਦਿਨੋਂ ਦਿਨ ਹੀ ਆਪਣੀ ਯੂਨੀਅਨ ਦੇ ਵਿੱਚ ਬੰਦੇ ਸ਼ਾਮਲ ਕਰੀ ਜਾਂਦੇ ਹੋ, ਉਹਨਾਂ ਦੀ ਪਿੰਡਾਂ ਦੇ ਵਿੱਚ ਇਕਾਈਆਂ ਬਣਾਈ ਜਾਂਦੇ ਹੋ। ਜਿਵੇਂ ਹਰੇਕ ਹਲਕੇ ਦੇ ਵਿੱਚ ਬੀਜੇਪੀ ਦਾ ਵਿਰੋਧ ਹੋਈ ਜਾਂਦਾ ਹੈ, ਦੂਜੀਆਂ ਪਾਰਟੀਆਂ ਦਾ ਵੀ ਵਿਰੋਧ ਹੋਈ ਜਾਂਦਾ ਹੈ। ਤੁਹਾਡੀ ਯੂਨੀਅਨ ਜਿਹੜੀ ਹੈਗੀ ਆ, ਉਹ ਹਰੇਕ ਹਲਕੇ ਦੇ ਵਿੱਚ ਜਾ ਕੇ ਦੂਜੇ ਯੂਨੀਅਨ ਦਾ ਸਾਥ ਕਿਉਂ ਨਹੀਂ ਦਿੰਦੀ ਹੈ? ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਡੀ ਯੂਨੀਅਨ ਹਰੇਕ ਥਾਂ ਐਸਕੇਐਮ ਦੇ ਜਿੰਨੇ ਪ੍ਰੋਗਰਾਮ ਦਿੱਤੇ, ਚੰਡੀਗੜ੍ਹ ਧਰਨਾ ਲੱਗਿਆ ਅਸੀਂ ਗਏ, ਲਖੀਮਪੁਰ ਖੀਰੀ ਲੱਗਿਆ ਅਸੀਂ ਗਏ, ਕੁੜੀਆਂ ਪਹਿਲਵਾਨਾਂ ਨੇ ਦਿੱਲੀ ਧਰਨੇ ਤੇ ਬੈਠੀਆਂ ਅਸੀਂ ਗਏ। ਜਿੱਥੇ ਵੀ ਕੋਈ ਜਲੰਧਰ ਕਾਨਫਰੰਸ ਹੋਈ ਪੂਰੇ ਭਾਰਤ ਦੇ ਐਸਕੇਐਮ ਦੀ, ਉਹਦੇ 'ਚ ਅਸੀਂ ਸ਼ਾਮਲ ਸੀ। ਸੰਯੁਕਤ ਕਿਸਾਨ ਮੋਰਚੇ ਨੇ ਜੇ ਸੜਕਾਂ ਰੋਕੀਆਂ, ਰੇਲਾਂ ਰੋਕੀਆਂ, ਸਾਡੇ ਆ ਲਾਠੀ ਚਾਰਜ ਹੋਇਆ ਭਰਾਵਾਂ ਤੇ, ਬੇਸ਼ੱਕ ਡੱਲੇਵਾਲ ਦੀ ਜਥੇਬੰਦੀ ਉਹਦੇ 'ਚ ਗਈ ਸੀਗੀ, ਜਿਹੜੇ ਆ ਕਤਲੇਆਮ ਹੋਇਆ, ਸਾਡਾ ਉਹ ਮੁੰਡਾ ਸ਼ਹੀਦ ਕੀਤਾ ਇਹਨਾਂ ਨੇ, ਸ਼ੁਭਦੀਪ, ਉਹਦੇ ਵਾਸਤੇ ਅਸੀਂ ਪੂਰਾ ਸੰਘਰਸ਼ ਲੜਿਆ ਸਾਡੀ ਜਥੇਬੰਦੀ ਨੇ। ਜੇ ਭਾਨੇ ਸਿੱਧੂ ਤੇ ਪਰਚੇ ਪਾਏ ਸੀ, ਸਾਡੀ ਜਥੇਬੰਦੀ ਨੇ ਪੁਤਲੇ ਸਾੜੇ ਪੰਜਾਬ ਸਰਕਾਰ ਦੇ, ਸਾਡੀ ਜਥੇਬੰਦੀ ਉੱਥੇ ਜਾ ਕੇ ਭਾਨੇ ਸਿੱਧੂ ਦੇ ਪਿੰਡ ਸ਼ਾਮਲ ਹੋਈ। ਜਿੱਥੇ ਵੀ ਤਸ਼ੱਦਦ ਹੁੰਦਾ, ਜ਼ੁਲਮ ਹੁੰਦਾ, ਉੱਥੇ ਅਸੀਂ ਜੋ ਵੀ ਐਸਕੇਐਮ ਪ੍ਰੋਗਰਾਮ ਦਿੰਦਾ, ਸਾਡੀ ਜਥੇਬੰਦੀ ਉਹਦੇ 'ਚ ਸ਼ਾਮਲ ਹੁੰਦੀ ਆ। ਲੁਧਿਆਣੇ ਇੱਕ ਟਰੱਕ ਡਰਾਈਵਰ ਵਿਚਾਰਾ ਮਰਿਆ, ਉੱਥੇ ਸਾਡੀ ਜਥੇਬੰਦੀ ਨੇ ਉਹਨੂੰ ਨਿਆਂ ਦਵਾਇਆ ਲੁਧਿਆਣੇ ਜਾ ਕੇ। ਜਿੱਥੇ ਜਿੱਥੇ ਵੀ ਸਾਡਾ ਜਿਵੇਂ ਡੇ ਬਾਈ ਡੇ ਕੌਮੀ ਕਿਸਾਨ ਯੂਨੀਅਨ ਦਾ ਪਰਿਵਾਰ ਵੱਡਾ ਹੋਈ ਜਾਂਦਾ ਵਾਹਿਗੁਰੂ ਦੀ ਕਿਰਪਾ ਨਾਲ, ਤੇ ਅਸੀਂ ਜਿੱਥੇ ਵੀ ਧੱਕੇਸ਼ਾਹੀ ਹੁੰਦੀ ਹੈ, ਸਾਡੀ ਜਥੇਬੰਦੀ ਹਿੱਕ ਡਾਹ ਕੇ ਖੜਦੀ ਹੈ ਔਰ ਖੜਦੀ ਰਹੂਗੀ।
ਅਸੀਂ ਵੱਖ-ਵੱਖ ਜਥੇਬੰਦੀਆਂ ਨਾਲ ਜਾ ਕੇ ਇੰਟਰਵਿਊ ਕਰਦੇ ਹਾਂ, ਪਰ ਔਨ ਰਿਕਾਰਡ, ਸਾਡੇ ਔਨ ਕੈਮਰਾ ਜਿਹੜੀਆਂ ਦੂਜੀਆਂ ਜਥੇਬੰਦੀਆਂ ਹੈ, ਉਹ ਇੱਕ ਦੂਜੇ ਦੀਆਂ ਜੜ੍ਹਾਂ ਵੱਢਦੀਆਂ ਹੈ। ਉਹ ਕਹਿੰਦੀਆਂ ਵੀ ਅਸੀਂ ਵੱਖ ਤਾਂ ਹੋਏ ਹਾਂ ਵੀ ਸੰਯੁਕਤ ਮੋਰਚਾ ਇਹਨਾਂ ਨੇ ਬਣਾਇਆ ਸੀ, ਉਹਦੇ ਵਿੱਚੋਂ ਕੁਝ ਜਥੇਬੰਦੀਆਂ ਜਿਹੜੇ ਪੈਸੇ ਦੀ ਘਪਲਾਬਾਜ਼ੀ ਕਰ ਗਈਆਂ, ਕੋਈ ਇੰਨੇ ਖਾ ਗਿਆ, ਕੋਈ ਇੰਨੇ ਖਾ ਗਿਆ। ਤੇ ਉਹ ਮਤਲਬ ਇਹ ਸਰਕਾਰ ਨੂੰ ਗੱਲਾਂ ਪਹੁੰਚਦੀਆਂ ਹੈ ਕਿ ਇਹ ਮਤਲਬ ਜਥੇਬੰਦੀਆਂ ਦੀ ਇਹ ਕਮਜ਼ੋਰੀ ਨਹੀਂ ਇੱਕ ਜਿਹੜੀ ਇੱਕ ਦੂਜੇ ਦੀਆਂ ਜੜ੍ਹਾਂ ਵੱਢੀ ਆਉਂਦੀਆਂ ਤੇ ਸਰਕਾਰ ਨੂੰ ਮੌਕਾ ਦਿੰਦੀਆਂ ਕਿ ਇਹ ਪੈਸੇ ਖਾ ਗਏ ਜੀ, ਅਸੀਂ ਤਾਂ ਇਹਨਾਂ ਨਾਲ ਵੱਖਰੇ ਹੋ ਗਏ। ਇਹ ਅਸੀਂ ਔਨ ਰਿਕਾਰਡ ਸੁਣਾ ਵੀ ਸਕਦੇ ਹਾਂ।
ਸਹੀ ਹੈ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਔਰ ਇਹ ਗੱਲ, ਇਹ ਬਿਆਨ ਕਿਤੇ ਲੁਕੇ ਛਿਪੇ ਨਹੀਂ। ਜੇ ਵਖਰੇਵੇਂ ਹੋਏ, ਜੇ ਇਹੋ ਜਿਹੀਆਂ ਗੱਲਾਂ ਸਾਹਮਣੇ ਆਈਆਂ ਤੇ ਤਾਂ ਹੀ ਇੰਨੀਆਂ ਧਿਰਾਂ ਬਣੀਆਂ, ਤਾਂ ਹੀ ਡੱਲੇਵਾਲ ਧੜਾ ਅੱਡ ਹੋਇਆ, ਤਾਂ ਹੀ ਇਹ ਜਿਹੜਾ ਐਸਕੇਐਮ ਅੱਡ ਹੋਇਆ। ਜੇ ਇਲੈਕਸ਼ਨ ਲੜਿਆ ਤਾਂ ਪੰਜ ਜਥੇਬੰਦੀਆਂ ਉਹਦੇ ਚੋਂ ਬਾਹਰ ਸੀਗੀਆਂ, ਜਿਹੜੀਆਂ ਹੁਣ ਆਪਦੀ ਗਲਤੀ ਮੰਨ ਕੇ, ਰਾਜੇਵਾਲ ਦੀ ਜਥੇਬੰਦੀ ਸੀ ਉਹਦੇ ਚ, ਕੁਝ ਹੋਰ ਸੀਗੀਆਂ ਜਥੇਬੰਦੀਆਂ, ਉਹ ਵਾਪਸ ਐਸਕੇਐਮ ਦਾ ਹਿੱਸਾ ਬਣੀਆਂ। ਔਰ ਦੁਖਦਾਈ ਹੈ। ਔਰ ਜਿਹੜੇ ਸਾਡੇ ਵੱਡੇ ਲੀਡਰ ਹੈ, ਇਹਨਾਂ ਨੂੰ ਮੈਂ ਮਲੋਟ ਸਟੇਜ ਤੋਂ ਕਿਹਾ ਸੀ ਵੀ ਤੁਸੀਂ ਇੱਕ ਦੂਜੇ ਨੂੰ ਭੰਡ ਕੇ ਵੱਡੇ ਲੀਡਰ ਨਹੀਂ ਬਣਦੇ। ਜਿਵੇਂ ਇੱਕ ਬਹੁਤ ਵੱਡੇ ਲੀਡਰ ਨੇ ਬਿਆਨ ਦਿੱਤਾ ਵੀ ਜੀ ਮੋਰਚਾ 3000 ਕਰੋੜ ਚ ਵਿਕਿਆ, ਫਲਾਨਾ ਹੋਇਆ, ਔਰ ਟਿਕੈਤ ਤੇ ਐਲੀਗੇਸ਼ਨ ਲਾਏ ਔਰ ਕਾਦੀਆਂ ਸਾਹਿਬ ਨੂੰ ਤੇ ਰਾਜੇਵਾਲ ਸਾਹਿਬ ਨੂੰ ਰਾਅ ਦੇ ਏਜੰਟ ਤੱਕ ਦੱਸਿਆ ਗਿਆ, ਬੂਟੇ ਬੁਰਜ ਗਿੱਲ ਨੂੰ। ਇਹ ਕੁੱਕੜ ਖੇਹ ਜੇ ਇਹਨਾਂ ਨੇ ਪਾਈ ਆ ਤਾਂ ਇਹਦਾ ਲੋਕਾਂ ਨੇ ਇਹਨਾਂ ਨੂੰ ਸਵਾਲ ਵੀ ਕੀਤਾ, ਲੋਕਾਂ ਦਾ ਜਥੇਬੰਦੀਆਂ ਤੋਂ ਮੋਹ ਵੀ ਭੰਗ ਹੋਇਆ, ਲੋਕ ਪਛਾਂਹ ਵੀ ਹੋਏ ਆ ਔਰ ਇਹਦਾ ਹਰਜਾਨਾ ਭੁਗਤਣਾ ਪਿਆ। ਔਰ ਜਦੋਂ ਘਰ ਪਾੜਦਾ ਤੇ ਦੁਸ਼ਮਣ ਨੂੰ ਉਹਦਾ ਫਾਇਦਾ ਵੀ ਹੁੰਦਾ। ਜਿਵੇਂ ਤੁਸੀਂ ਕਿਹਾ ਸਰਕਾਰਾਂ ਨੂੰ, ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਹੋਰ ਪਾਰਟੀਆਂ, ਸਿਆਸੀ ਪਾਰਟੀਆਂ ਨੂੰ ਇਹ ਫਾਇਦਾ ਵੀ ਹੋਇਆ ਇਹਦੇ 'ਚ। ਔਰ ਅਸੀਂ ਤਾਂ ਇੱਕ ਆਗੂ ਹੋਣ ਦੇ ਨਾਤੇ, ਜਥੇਬੰਦੀ ਦੇ ਸਿਪਾਹੀ ਹੋਣ ਦੇ ਨਾਤੇ ਬੇਨਤੀ ਕਰ ਸਕਦੇ ਹਾਂ ਨਾ, ਜੇ ਰਾਜੇਵਾਲ ਸਾਹਿਬ ਨੇ ਇਲੈਕਸ਼ਨ ਲੜਿਆ ਤੇ ਅਸੀਂ ਉਹਨਾਂ ਦੀ ਜਥੇਬੰਦੀ ਦਾ ਹਿੱਸਾ ਸੀ। ਮੁਕਤਸਰ ਸਾਹਿਬ ਜ਼ਿਲ੍ਹਾ ਤੇ ਫਰੀਦਕੋਟ ਜ਼ਿਲ੍ਹੇ ਨੇ ਗਲ 'ਚ ਪੱਲੂ ਪਾ ਕੇ ਰਾਜੇਵਾਲ ਨੂੰ ਕਿਹਾ ਵੀ ਇਹ ਰਾਹ ਗਲਤ ਹੈ ਔਰ ਉਹ ਗਲਤ ਸਾਬਤ ਹੋਇਆ ਔਰ ਕਿਹਾ ਸੀ ਜ਼ਮਾਨਤਾਂ ਜ਼ਬਤ ਹੋਣਗੀਆਂ ਔਰ ਉਹੀ ਹੋਇਆ ਤੇ ਅਸੀਂ ਛੱਡਤਾ। ਪਰ ਅਸੀਂ ਆਪਦੇ ਸਿਧਾਂਤ ਨਹੀਂ ਛੱਡੇ, ਅਸੂਲ ਨਹੀਂ ਛੱਡੇ, ਕਿਉਂਕਿ ਅਸੀਂ ਵਿਅਕਤੀ ਵਿਸ਼ੇਸ਼ ਨਾਲ ਨਹੀਂ ਜੁੜੇ। ਜਿਹੜੀਆਂ ਜਥੇਬੰਦੀਆਂ ਉਹ ਸੰਵਿਧਾਨ ਨਾਲ, ਅਸੂਲਾਂ ਨਾਲ ਚੱਲਦੀਆਂ ਹੁੰਦੀਆਂ, ਉਹ ਵਚਨਬੱਧਤਾ ਨਾਲ ਚੱਲਦੀਆਂ ਹੁੰਦੀਆਂ ਔਰ ਅਸੀਂ ਆਪਦੇ ਵਚਨਬੱਧਤਾ ਤੇ ਪਹਿਰਾ ਦਿੰਨੇ ਆ। ਜੇ ਡੱਲੇਵਾਲ ਸਾਹਿਬ ਨੇ ਹਿਸਾਬ ਨਹੀਂ ਦਿੱਤਾ ਤੇ ਅਸੀਂ ਉਹਨਾਂ ਨੂੰ ਛੱਡਿਆ। ਜੇ ਡੱਲੇਵਾਲ ਸਾਹਿਬ ਨੇ ਸਾਨੂੰ ਨਿਆਂ ਨਹੀਂ ਦਿੱਤਾ ਕਿਸੇ ਗੱਲ 'ਚ ਤਾਂ ਅਸੀਂ ਜਥੇਬੰਦੀ ਛੱਡੀ, ਪਰ ਅਸੀਂ ਟਿਕ ਕੇ ਘਰੇ ਨਹੀਂ ਬੈਠੇ, ਅਸੀਂ ਸੰਘਰਸ਼ ਕਰਨਾ ਨਹੀਂ ਛੱਡਿਆ। ਹੁਣ ਡੱਲੇਵਾਲ ਸਾਹਿਬ ਨੂੰ ਫੇਰ ਅਸੀਂ ਬੇਨਤੀ ਕਰੀ ਆ, ਜਿਹੜਾ ਕੋਈ ਵੀ ਬਿਆਨ ਗਲਤ ਦਿੰਦਾ, ਜੇ ਸਾਡੀ ਲੀਡਰਸ਼ਿਪ ਨੇ ਵੀ ਕੋਈ ਉਹਨਾਂ ਦੇ ਖਿਲਾਫ ਬਿਆਨ ਦਿੱਤਾ ਤਾਂ ਉਹਦਾ ਲੋਕਾਂ ਨੇ ਕੰਡੈਮ ਕੀਤਾ ਔਰ ਵਿਰੋਧ ਕੀਤਾ। ਡੱਲੇਵਾਲ ਸਾਹਿਬ ਨੇ ਜਿਹੜਾ ਵਿਕਣ ਵਾਲਾ ਰਾਕੇਸ਼ ਟਿਕੈਤ ਜੀ ਤੇ ਏਡੇ ਵੱਡੇ ਲੀਡਰ ਤੇ ਇਲਜ਼ਾਮ ਲਾਇਆ ਜਾਂ ਉਹ ਤੇ ਲਾਇਆ, ਉਹਦਾ ਫਾਇਦਾ ਹੋਇਆ ਔਰ ਲੋਕਾਂ ਨੇ ਕੰਡੈਮ ਕੀਤਾ ਔਰ ਅਸੀਂ ਵੀ ਉਹਦੇ ਨਿੰਦਣਯੋਗ ਕਿਹਾ ਉਹਦੇ ਨੂੰ ਔਰ ਬੇਨਤੀ ਕਰ ਸਕਦੇ ਹਾਂ, ਏਡੇ ਵੱਡੇ ਲੀਡਰ ਆ ਉਹ, ਪੂਰੇ ਭਾਰਤ ਲੈਵਲ ਦੇ ਜਾਂ ਪੰਜਾਬ ਤੋਂ ਦੇ ਵੱਡੇ ਲੀਡਰਾਂ 'ਚ ਆਉਂਦੇ ਆ ਉਹ, ਉਹਨਾਂ ਨੂੰ ਇਹ ਗੱਲ ਤੋਂ ਪਰਹੇਜ਼ ਕਰਨਾ ਚਾਹੀਦਾ। ਅਸੀਂ ਤਾਂ ਉਹਨਾਂ ਦੇ ਬੱਚੇ ਆਂ, ਅਸੀਂ ਤਾਂ ਖੈਰ ਕੀ ਕਹਿ ਸਕਦੇ ਹਾਂ ਉਹਨਾਂ ਨੂੰ, ਪਰ ਜਥੇਬੰਦੀ 'ਚ ਇੱਕ ਢਾਂਚੇ 'ਚ ਬੱਝੇ ਹੋਣ ਕਰਕੇ ਸਾਡਾ ਹੱਕ ਬਣਦਾ ਗਲਤ ਨੂੰ ਗਲਤ ਕਹਿਣ ਦਾ ਤੇ ਸਹੀ ਨੂੰ ਸਹੀ ਕਹਿਣ ਦਾ।
ਕੀ ਮੈਸੇਜ ਤੁਸੀਂ ਅਖੀਰ ਤੇ ਦੇਣਾ ਚਾਹੋਗੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵੀ ਪਹਿਲੀ ਗੱਲ ਹੈ ਵੀ ਵੋਟ ਪਾਉਣੀ ਚਾਹੀਦੀ ਹੈ ਕਿ ਨਹੀਂ ਪਾਉਣੀ ਚਾਹੀਦੀ, ਜਾਂ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ? ਇਹ ਮੈਸੇਜ ਜਿਹੜੇ ਆਮ ਕਿਸਾਨ ਆ, ਭੋਲੇ ਭਾਲੇ ਆ, ਮਜ਼ਦੂਰ ਆ, ਇਹਨਾਂ ਨੂੰ ਕੀ ਮੈਸੇਜ ਅਖੀਰ ਤੇ ਤੁਸੀਂ ਸੰਖੇਪ ਜਿਹਾ ਦੇਣਾ ਚਾਹੋਗੇ?
ਦੇਖੋ, ਸਾਰੇ ਹੀ ਸਿਆਣੇ ਆ ਜੀ, ਚਾਹੇ ਕੋਈ ਬੰਦਾ ਪੜ੍ਹਿਆ ਲਿਖਿਆ ਹੋਵੇ, ਚਾਹੇ ਨਹੀਂ ਪੜ੍ਹਿਆ, ਹਰ ਇੱਕ ਬੰਦਾ ਬੁੱਧੀ ਰੱਖਦਾ।
ਔਰ ਅਨਪੜ੍ਹ ਬੰਦੇ, ਜਿਹੜਾ ਮੇਰਾ ਨਿੱਜੀ ਤਜਰਬਾ, ਉਹ ਪੜ੍ਹੇ ਲਿਖੇ ਨਾਲੋਂ ਜ਼ਿਆਦਾ ਬੁੱਧੀ ਰੱਖਦੇ ਆ, ਜ਼ਿਆਦਾ ਗਿਆਨ ਰੱਖਦੇ ਆ, ਉਹਨਾਂ ਨੂੰ ਜ਼ਿਆਦਾ ਪਤਾ, ਬੇਸ਼ੱਕ ਉਹ ਬੋਲ ਕੇ ਘੱਟ ਸੁਣਾਉਣ। ਸਾਡੇ ਸੱਥਾਂ 'ਚ, ਚੌਂਟਿਆਂ 'ਚ ਭੋਲੇ ਭਾਲੇ ਲੋਕ ਬੈਠੇ ਆ, ਉਹਨਾਂ ਨੂੰ ਪਤਾ ਵੀ ਇਹ 5 ਕਿਲੋ ਆਟੇ ਦੀਆਂ ਖੇਡਾਂ ਕਿਉਂ ਸਰਕਾਰਾਂ ਖੇਡਦੀਆਂ, ਇਹ ਧਰਮ ਦੇ ਨਾਂ ਤੇ, ਆਰਾਮ ਦੇ ਨਾਂ ਤੇ ਇਹ ਕਿਉਂ ਵੰਡੀਆਂ ਪਾਉਂਦੀਆਂ। ਇਹ ਗਊ ਰਕਸ਼ਕ ਦੇ, ਸਭ ਤੋਂ ਵੱਧ ਗਊ ਰਕਸ਼ਕ ਦਾ ਇਹਨਾਂ ਨੇ ਹਿੰਦੂ ਵੋਟ ਕਾਰਡ ਖੇਡਿਆ ਬੀਜੇਪੀ ਨੇ। ਔਰ ਹੁਣ ਇਹ ਕਾਰਡ ਖੇਡ ਰਹੇ ਆ ਕਿਸਾਨ ਤੇ ਮਜ਼ਦੂਰ ਨੂੰ ਪਾੜਨ ਵਾਲਾ। ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਇਹ ਅੰਗਰੇਜ਼ਾਂ ਵਾਲੀ ਬੀਜੇਪੀ ਵਰਤਦੀ ਆ, ਪਰ ਸਾਡੇ ਲੋਕ ਇਹ ਸਮਝਦੇ ਆ। ਜਿਵੇਂ ਹੁਣ ਹੰਸਰਾਜ ਹੰਸ ਆਇਆ ਫਰੀਦਕੋਟ 'ਚ, ਕਹੀ ਜਾਂਦਾ, ਯਾਰ ਕਮਾਲ ਹੋ ਗਈ ਆ ਕਿ ਕਾਹਦੇ ਕਿਸਾਨ ਆ ਇਹ, ਸਾਨੂੰ ਸਾਡਿਆਂ ਨਾਲ ਹੀ ਨਹੀਂ ਮਿਲਣ ਦਿੰਦੇ। ਮੈਂ ਗਰੀਬ ਭਾਈਚਾਰੇ ਦਾ, ਮੈਂ ਮਜ਼ਦੂਰ ਦਾ ਬੇਟਾ ਕਿ ਮੈਨੂੰ ਮਜ਼ਦੂਰਾਂ ਦੇ ਪਰਿਵਾਰਾਂ ਨਾਲ ਨਹੀਂ ਮਿਲਣ ਦਿੰਦੇ। ਔਰ ਲੋਕ ਇਹ ਸਮਝਦੇ ਆ ਹੰਸਰਾਜ ਕਾਹਦਾ ਮਜ਼ਦੂਰ ਆ, ਕਰੋੜਾਂ ਅਰਬਾਂ ਪਤੀ ਬੰਦਾ, ਕੀ ਜਿੱਥੇ ਦਿਹਾੜੀ ਵਾਲੇ ਦਾ ਜਵਾਕ ਪੜ੍ਹਦਾ ਹੈ, ਆਪਦੇ ਪੋਤਰਿਆਂ ਨੂੰ ਉੱਥੇ ਪੜ੍ਹਨ ਲਾ ਦੂਗਾ ਜੀ? ਜਿਹੜਾ ਦਿਹਾੜੀ ਵਾਲਾ ਮਿਰਚਾਂ ਨਾਲ ਰੋਟੀਆਂ ਖਾਂਦਾ, ਕੀ ਹੰਸਰਾਜ ਖਾ ਲੂਗਾ? ਕੀ ਚੰਨੀ ਇਹ ਸਾਡਾ ਥੋੜ੍ਹਾ ਹੀ ਸੀ? ਜਿਹੜੇ ਇਹ ਕਰੋੜਾਂ ਅਰਬਾਂ ਪਤੀ ਹੋ ਗਏ, ਉਹ ਸਾਡੇ ਨਹੀਂ ਗੇ। ਸਾਡੀ ਜਮਾਤ ਹੁਣ ਜਿਹੜਾ ਬੰਦਾ ਹੁਣ ਕਹਿਣ ਨੂੰ ਤਾਂ ਕਿਸਾਨ ਆ, ਵੱਡੇ ਵੱਡੇ ਲੀਡਰ ਸਿਆਸੀ ਧਿਰਾਂ 'ਚ ਰਹੇ ਆ, ਜਿਨ੍ਹਾਂ ਦੇ ਕਰੂਜ਼ ਚੱਲਦੇ ਆ, ਜਿਨ੍ਹਾਂ ਦੇ 5 ਸਟਾਰ ਹੋਟਲ ਆ, ਕਹਿਣ ਨੂੰ ਤਾਂ ਉਹ ਵੀ ਜ਼ਿਮੀਂਦਾਰ ਆ, ਪਰ ਉਹ ਕਿਸਾਨ ਨਹੀਂ ਗੇ। ਕਿਸਾਨਾਂ ਦਾ ਦੁੱਖ ਉਹ ਸਮਝ ਸਕਦਾ ਜਿਹਨੇ ਦਾਣਾ ਮੰਡੀ 'ਚ ਰਾਤਾਂ ਕੱਟੀਆਂ, ਜਿਹਨੇ ਪਾਣੀ ਲਾਇਆ, ਜਿਹਨੇ ਭੁੱਖਾਂ ਤੇਹਾਂ ਕੱਟੀਆਂ, ਕਦੇ ਦਿਹਾੜੀ ਲੱਗੀ, ਕਦੇ ਨਾ ਲੱਗੀ, ਉਹ ਦੁੱਖ ਇੱਕ ਦੂਜੇ ਦਾ ਸਮਝ ਸਕਦੇ ਆ। ਜਿਹੜੇ ਊਣੇ ਤੇ ਸੱਖਣੇ ਲੋਕ ਆ, ਇਹ ਨਹੀਂ ਸਮਝ ਸਕਦੇ ਸਾਡਾ ਦੁੱਖ। ਇਹ ਪਾੜਨ ਦੀ ਰਾਜਨੀਤੀ ਆ, ਲੋਕ ਸਮਝਦੇ ਆ। ਮੈਂ ਤਾਂ ਉਹਨਾਂ ਨੂੰ ਕੀ ਆ, ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਵੋਟ ਪਾਉਣ ਨਾ ਪਾਉਣ, ਇਹ ਉਹਨਾਂ ਦਾ ਨਿੱਜੀ ਅਧਿਕਾਰ ਆ। ਪਰ ਮੈਂ ਬੇਨਤੀ ਕਰਦਾ, ਜਿਹੜਾ ਮੈਨੂੰ ਤੇ ਮੇਰੇ ਪਿਤਾ ਜੀ ਤੋਂ ਇਹ ਸਬਕ ਮਿਲਿਆ ਵੀ ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ ਬੰਨ੍ਹ ਕਤਾਰ ਵੋਟਾਂ ਦੇ। ਪਿਤਾ ਦੇ ਮਾਰਗ ਤੇ ਚੱਲ ਕੇ ਸੰਘਰਸ਼ ਕਰਨਾ ਪੈਣਾ ਹੈ, ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਮੰਨਣਾ ਪੈਣਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਅਖੀਰ 'ਚ ਮੇਰਾ ਤੇ ਇਹੀ ਬੇਨਤੀ ਆ, ਐ ਭਾਰਤ ਦੇ ਮਿਹਨਤਕਸ਼ ਲੋਕੋ, ਤੁਸੀਂ ਇੱਕ ਹੋ ਜਾਓ। ਜਿੰਨਾ ਚਿਰ ਅਸੀਂ ਇੱਕ ਨਹੀਂ ਹੁੰਦੇ ਵੀਰੇ, ਸਾਡੇ ਦੁੱਖਾਂ ਤੋਂ ਨਿਜਾਤ ਨਹੀਂ ਮਿਲਣੀ, ਸਾਨੂੰ ਸੰਘਰਸ਼ਾਂ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ। ਸਾਨੂੰ ਇਕਜੁੱਟ ਹੋ ਕੇ ਆਪਦੇ ਹੱਕਾਂ ਲਈ ਸੰਘਰਸ਼ ਕਰਨਾ ਹੀ ਪੈਣਾ।
ਲੱਖਾ ਸ਼ਰਮਾ ਜੀ, ਤੁਸੀਂ ਸਾਡੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ, ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।